Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇਨਰ ਵੀਲ ਡਿਸਟ੍ਰਿਕਟ ਤਿੰਨ ਸੌ ਸੱਤ ਕਲੱਬ ਵੱਲੋਂ ਅੱਜ ਗੁਰਦਾਸਪੁਰ ਸ਼ਹਿਰ ਵਿੱਚ ਇੱਕ ਵਿਸ਼ੇਸ਼ ਉਦੇਸ਼ ਕਾਰ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਕਾਰ ਰੈਲੀ ਦਾ ਮੰਤਵ ਸਰਵਾਈਕਲ ਕੈਂਸਰ ਦੀ ਬਿਮਾਰੀ ਪ੍ਰਤੀ ਜਾਗਰੂਕਤਾ, ਅਮਨ, ਸ਼ਾਂਤੀ ਨੂੰ ਪ੍ਰੋਤਸਾਹਨ ਕਰਨਾ ਅਤੇ ਔਰਤਾਂ ਦੇ ਖਿਲਾਫ ਹਿੰਸਾ ਨੂੰ ਰੋਕਣ ਦਾ ਸੁਨੇਹਾ ਦੇਣਾ ਸੀ। ਚੰਡੀਗੜ੍ਹ ਤੋਂ ਤਿੰਨ ਸੌ ਤੋਂ ਵੱਧ ਮੈਂਬਰ ਸ਼ਾਮਲ ਹੋਏ। ਕਾਰ ਰੈਲੀ ਦਾਣਾ ਮੰਡੀ ਗੁਰਦਾਸਪੁਰ ਤੋਂ ਸ਼ੁਰੂ ਹੋਈ, ਜਿਸ ਨੂੰ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਅਤੇ ਵਧੀਕ ਡਿਪਟੀ ਕਮਿਸ਼ਨਰ ਸ੍ਰੀ ਹਰਜਿੰਦਰ ਸਿੰਘ ਬੇਦੀ ਵੱਲੋਂ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੈਂ ਸਵਪਨਿਲ ਗੁਪਤਾ, ਪ੍ਰੈਜ਼ੀਡੈਂਟ ਰੋਟਰੀ ਕਲੱਬ ਗੁਰਦਾਸਪੁਰ। ਅ, ਸਭ ਤੋਂ ਪਹਿਲਾਂ ਤਾਂ ਮੈਂ ਬਹੁਤ thanks ਕਰਦਾ ਕਿ ਰੋਟਰੀ ਕਲੱਬ ਨੂੰ ਇਹ ਜਿਹੜਾ ਇਨੀਸ਼ੀਏਟਿਵ ਹੈ ਇਨਰ ਵੀਲ ਕਲੱਬ ਦਾ, ਜਿਸ 'ਚ ਇਨਰ ਵੀਲ ਕਲੱਬ ਡਿਸਟ੍ਰਿਕਟ ਤਿੰਨ ਸੌ ਸੱਤ, ਜਿਹਦੀ ਕਿ ਸਾਡੀ ਜੰਮੂ ਤੋਂ ਲੈ ਕੇ ਖੰਨਾ ਤੱਕ ਪੂਰੀ ਇਨਰ ਵੀਲ ਕਲੱਬਸ ਹੈ, ਜਿਸ 'ਚ ਲੇਡੀਜ਼ ਬੇਸਿਕਲੀ ਮੈਂਬਰਸ ਹੁੰਦੀਆਂ, ਉਹਨਾਂ ਨੇ ਇਹ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ, ਜਿਹੜੀ ਅੱਜ ਦੀ ਡੇਟ ਦੇ ਵਿੱਚ ਸਾਨੂੰ ਇਹ ਅਵੇਅਰਨੈਸ ਦੀ ਲੋੜ ਹੈ ਸਰਵਾਈਕਲ ਕੈਂਸਰ ਦੀ। ਡੇ ਟੂ ਡੇ ਬਹੁਤ ਜ਼ਿਆਦਾ ਹੀ ਕੇਸਿਸ ਜਿਹੜੇ ਇੰਕਰੀਜ਼ ਹੋ ਰਹੇ ਸੀ। ਦੂਸਰਾ ਜਿਹੜਾ ਕਿ ਡੋਮੈਸਟਿਕ ਵਾਇਲੈਂਸ ਹੈਗਾ ਵੂਮਨ ਦੇ ਉੱਤੇ, ਉਹਦੇ ਲਈ ਵੀ ਇਹਨਾਂ ਨੇ ਇਹ ਅਵੇਅਰਨੈਸ ਰੈਲੀ ਕੱਢੀ ਹੈ, ਜਿਹਦੇ ਵਿੱਚ ਅਸੀਂ ਜਿਹੜੀ ਲੇਡੀਜ਼ ਹੈ ਉਹਨਾਂ ਨੂੰ ਅਵੇਅਰ ਕਰਾਂਗੇ ਕਿ ਡੋਮੈਸਟਿਕ ਵਾਇਲੈਂਸ ਦੇ ਅਗੇਂਸਟ ਤੁਸੀਂ ਕਿੱਦਾਂ ਆਪਣੇ ਜਿਹੜੀ ਰਾਈਟਸ ਹੈ ਉਹ ਕਲੇਮ ਕਰ ਸਕਦੇ ਹੋ ਲੀਗਲ ਵੀ। ਤੀਜਾ ਜਿਹੜਾ ਕਿ ਅਸੀਂ ਦੇਖਦੇ ਹਾਂ ਕਿ ਕਦੀ ਨਾ ਕਦੀ ਕਿਸੇ ਨਾ ਕਿਸੇ ਵੂਮਨ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਪਬਲਿਕ ਪਲੇਸਿਸ ਦੇ ਉੱਤੇ। ਅਸੀਂ ਪਬਲਿਕ ਨੂੰ ਇਨਰ ਵੀਲ ਕਲੱਬ ਵੀ ਇਹ ਅਵੇਅਰ ਕਰਨਾ ਚਾਹੁੰਦਾ ਕਿ ਉਹ ਪੀਸ ਬਣਾ ਕੇ ਰੱਖਿਆ ਜਾਏ, ਤਾਂ ਕਿ ਜਿਹੜੀ ਅੱਜ ਦੀ ਲੇਡੀਜ਼ ਹੈ, ਜਿਹੜਾ ਕਿ ਬਹੁਤ ਹੀ ਵੱਡਾ ਰੋਲ ਪਲੇ ਕਰ ਰਹੀਆਂ ਹੋਮ ਮੇਕਿੰਗ ਦੇ ਵਿੱਚ ਵੀ ਤੇ ਬਿਜ਼ਨਸ ਦੇ ਵਿੱਚ ਵੀ, ਆਪਣੀ ਪੋਲਿਟਿਕਸ ਦੇ ਵਿੱਚ ਵੀ, ਉਹਨਾਂ ਨੂੰ ਇੱਕ ਸੇਫ ਐਨਵਾਇਰਮੈਂਟ ਅਸੀਂ ਦੇ ਸਕੀਏ। ਸਪੈਸ਼ਲ thanks ਕਰਨੇ ਆ ਸ਼੍ਰੀ ਰਮਨ ਬਹਿਲ ਜੀ ਦਾ, ਚੇਅਰਮੈਨ ਪੰਜਾਬ ਸਿਸਟਮ ਹੈਲਥ ਕਾਰਪੋਰੇਸ਼ਨ, ਜਿਹੜੇ ਹਮੇਸ਼ਾ ਇਦਾਂ ਦੇ ਇਨੀਸ਼ੀਏਟਿਵ ਲੈਂਦੇ ਰਹਿੰਦੇ ਆ ਐਂਡ ਹਮੇਸ਼ਾ ਰੋਟਰੀ ਕਲੱਬ, ਇਨਰ ਵੀਲ ਕਲੱਬ ਨੂੰ ਸੁਸਾਇਟੀ ਦੇ ਲਈ ਕੰਮ ਕਰਨ ਲਈ ਹਮੇਸ਼ਾ ਹੀ ਪ- ਆਪਣੇ ਪੋਜ਼ਿਟਿਵ ਰਹਿੰਦੇ ਆ ਤੇ ਸਾਨੂੰ ਵੀ ਹਮੇਸ਼ਾ ਮੋਟੀਵੇਟ ਕਰਦੇ ਰਹਿੰਦੇ ਕਿ ਸੁਸਾਇਟੀ ਲਈ ਬਹੁਤ ਵਧੀਆ ਕਰੋ। ਨਾਲ ਹੀ ਮੈਂ ਏਡੀਸੀ ਸਰ, ਜਿਨ੍ਹਾਂ ਨੂੰ ਮੈਂ ਰੀਸੈਂਟਲੀ ਮਿਲਿਆ ਵੀ ਆ, ਇਹ ਵੀ ਰੋਟਰੀ ਕਲੱਬ ਲਈ ਬਹੁਤ ਹੀ ਵਧੀਆ ਪੋਜ਼ਿਟਿਵ ਇਹਨਾਂ ਦਾ ਐਟੀਟਿਊਡ ਹੈ। ਸਾਡਾ ਇੱਕ ਪ੍ਰੋਜੈਕਟ ਹੈ ਜਿਹੜਾ ਇਹਨਾਂ ਨੇ ਬਹੁਤ ਪੋਜ਼ਿਟਿਵਲੀ ਕੰਪਲੀਟ ਕਰਾਇਆ। Thank you very much sir ਉਹਦੇ ਲਈ ਵੀ। ਤੇ ਅਸੀਂ ਇਹੀ ਕਹਿੰਦੇ ਕਿ ਰੋਟਰੀ ਕਲੱਬ ਗੁਰਦਾਸਪੁਰ, ਇਨਰ ਵੀਲ ਕਲੱਬ ਗੁਰਦਾਸਪੁਰ ਤੇ ਬਾਕੀ ਜਿੰਨੇ ਵੀ ਮੈਂਬਰਸ ਹੈ ਜਿਹੜੇ ਇੱਥੇ ਪ੍ਰੈਜ਼ੈਂਟ ਹੈ, ਅ, ਹਮੇਸ਼ਾ ਅਸੀਂ ਸੁਸਾਇਟੀ ਦੀ ਬੈਟਰਮੈਂਟ ਲਈ ਹਮੇਸ਼ਾ ਖੜੇ ਰਵਾਂਗੇ ਤੇ ਕਰਦੇ ਰਵਾਂਗੇ। Thank you very much.
District ਤਿੰਨ ਸੌ ਸੱਤ ਵੱਲੋਂ ਗੁਰਦਾਸਪੁਰ ਦੀ ਇਸ ਪਾਵਨ ਪਵਿੱਤਰ ਧਰਤੀ ਦੇ ਉੱਪਰ ਜਿਹੜਾ ਉਪਰਾਲਾ ਕੀਤਾ ਗਿਆ ਔਰ ਇੱਕ ਆਮ ਰਾਏ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਸਰਵਾਈਕਲ ਕੈਂਸਰ ਬਾਰੇ ਅਵੇਅਰਨੈਸ ਲਿਆਉਣੀ ਆ, ਜ਼ੁਲਮ ਔਰ ਤਸ਼ੱਦਦ ਜਿਹੜਾ ਔਰਤਾਂ ਤੇ ਹੁੰਦਾ ਉਹਨੂੰ ਕਿਵੇਂ ਰੋਕਣਾ ਔਰ ਸਦਭਾਵਨਾ ਔਰ ਪਿਆਰ ਦਾ ਸੁਨੇਹਾ ਕਿਵੇਂ ਦੇਣਾ। ਸਭ ਤੋਂ ਪਹਿਲਾਂ ਤੇ ਮੈਂ ਜੀ ਆਇਆਂ ਨੂੰ ਕਹਿੰਦਾ ਡਾਕਟਰ ਹਰਜਿੰਦਰ ਜੀ, ਸਾਡੇ ਜਿਹੜੇ ਬਹੁਤ ਇਸ ਇਹ ਧਰਤੀ ਦੇ ਜੰਮਪਲ ਵੀ ਨੇ, ਆਈਏਐਸ ਨੇ, ਸਾਡੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੇ, ਉਚੇਚੇ ਤੌਰ ਤੇ ਮੈਮ ਐਸਡੀਐਮ, ਉਹ ਵੀ ਅੱਜ ਅ, ਸਾਡੇ ਕੋਲ ਆਏ ਨੇ। ਸੋ ਇਹ- ਇਸ ਤੋਂ ਇਲਾਵਾ ਇਸ ਰੈਲੀ 'ਚ ਜਿਹੜੇ ਭਾਗ ਲੈ ਰਹੇ ਵੱਖਰੇ ਵੱਖਰੇ ਡੈਲੀਗੇਟਸ, ਜਿਹੜੇ ਜੇ ਐਂਡ ਕੇ, ਹਰਿਆਣਾ, ਹਿਮਾਚਲ, ਇੱਥੋਂ ਸਾਰੇ ਆਏ ਨੇ, ਉਹਨਾਂ ਨੂੰ ਗੁਰਦਾਸਪੁਰ ਆਉਣ ਤੇ ਜੀ ਆਇਆਂ ਨੂੰ ਕਹਿਣਾ ਔਰ ਇਲਾਕੇ ਵੱਲੋਂ ਧੰਨਵਾਦ ਕਰਦਾ ਕਿ ਲੇਡੀਜ਼ ਨੇ ਔਰ ਇਨਰ ਵੀਲ੍ਹ ਕਲੱਬ ਜਿਹੜੀ ਡਿਸਟ੍ਰਿਕਟ ਤਿੰਨ ਸੌ ਸੱਤ ਹੈ, ਉਸ ਦਾ ਇੱਕ ਬਹੁਤ ਵਧੀਆ ਉਪਰਾਲਾ, ਇੱਕ ਪਬਲਿਕ ਓਪੀਨੀਅਨ ਬਣਾਉਣ ਦਾ, ਇੱਕ ਆਮ ਰਾਏ ਤਿਆਰ ਕਰਨ ਦਾ, ਇਹਨਾਂ ਮੁੱਦਿਆਂ ਦੇ ਉੱਪਰ ਜਿੱਥੇ ਅੱਜ ਸਮਾਜ ਨੂੰ ਲੋੜ ਆ। ਔਰ ਮੈਂ ਇੱਕ ਵਾਰੀ ਫੇਰ ਏਡੀ ਸਾਹਿਬ ਤੁਹਾਡਾ ਧੰਨਵਾਦ ਕਰਦਾ। ਡੀ ਸਾਹਿਬ ਨੇ ਵੀ ਆਉਣਾ ਸੀਗਾ, ਅੱਜ ਉਹਨਾਂ ਨੂੰ ਕੋਈ ਰੁਝੇਵਾਂ ਐਸਾ ਆ ਗਿਆ। ਏਡੀ ਸਾਹਿਬ ਨੇ ਬਹੁਤ ਇਹਦੇ ਵਿੱਚ ਹਿੰਮਤ ਕਰਕੇ ਆਪਣਾ ਹਿੱਸਾ ਪਾਇਆ ਇਸ ਰੈਲੀ ਨੂੰ ਕਾਮਯਾਬ ਕਰਨ ਲਈ। ਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਵੀ ਕੋਟ ਕੋਟ ਧੰਨਵਾਦ। ਔਰ ਇਹੋ ਹੀ ਮੈਂ ਗੱਲ ਕਹੂੰਗਾ ਕਿ ਜਿਹੜਾ ਮੈਸੇਜ, ਜਿਹੜਾ ਸੁਨੇਹਾ ਅੱਜ ਇਸ ਰੈਲੀ ਦੇ ਜ਼ਰੀਏ ਅਸੀਂ ਲੋਕਾਂ ਨੂੰ ਦੇ ਸਕਾਂਗੇ, ਉਹਨਾਂ ਨੂੰ ਘਰ ਘਰ ਤੱਕ ਪਹੁੰਚਾਈਏ ਤਾਂ ਕਿ ਲੋਕ ਸੁਖਰਹਿਣੀ ਜ਼ਿੰਦਗੀ ਰਹਿ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰ ਸਕੀਏ। ਬਹੁਤ ਬਹੁਤ ਧੰਨਵਾਦ।